ਇਹ ਗੱਲਾਂ ਜਿਹੜੀਆਂ ਵਾ ਚੱਲਦੀਆਂ ਰਹਿਣਗੀਆਂ, ਇਹ ਗੱਲਾਂ ਇੱਥੇ ਸੀਮਤ ਨਹੀਂ ਹੋਣਗੀਆਂ ਵੀ ਇੱਥੋਂ ਤੱਕ ਕਲਾਨੌਰ ਤੱਕ ਲੜਾਈ ਖਤਮ ਹੋ ਗਈ ਆ ਜੀ ਤੇ ਬਸ ਜੀ ਇੱਥੋਂ ਅਸੀਂ ਜਿੰਦਾਬਾਦ ਮੁਰਦਾਬਾਦ ਕਰਕੇ ਚੱਲ ਗਏ ਆ। ਨਹੀਂ ਜੀ, ਬਿਲਕੁਲ ਨਹੀਂ। ਅਸੀਂ ਰੋਜ਼ ਹੀ ਦਿਨ ਰਾਤ ਆਉਣ ਨੂੰ ਤਿਆਰ ਆ, ਦਿਨ ਰਾਤ ਇਹ ਜਿਹੜੀ ਸੇਵਾ ਤੇ ਹਿੱਸਾ ਪਾਉਣ ਨੂੰ ਤਿਆਰ ਆ। ਇੱਥੋਂ ਤੱਕ ਜੇ ਕਿਤੇ ਪਿਛਲੇ ਸਮੇਂ ਦੇ ਵਿੱਚ ਜਦੋਂ ਕਲਾਨੌਰ ਦੇ ਵਿੱਚ 2004 ਦੇ ਵਿੱਚ ਇੱਕ ਵਾਕਿਆ ਹੋਇਆ ਸੀਗਾ, ਮੈਂ ਤੁਹਾਨੂੰ ਦੱਸ ਦੇਵਾਂ ਕਿ ਥਾਣੇ ਦਾ ਘਿਰਾਓ ਕਰਨ ਗਏ ਸੀਗੇ, ਉਦੋਂ ਵੀ ਇੱਕ ਵਾਕਿਆ ਹੋਇਆ ਸੀ ਥਾਣੇ ਦਾ ਘਿਰਾਓ ਕਰਦੇ ਕਰਦੇ ਸਮੇਂ। ਤੇ ਜਿਵੇਂ ਤੁਸੀਂ ਤੇ ਮੇਰੇ ਖਿਆਲ ਉਹ ਛੱਲੀਆਂ, ਪੁਰਾਣੇ ਜਿਹੜੇ ਕਿਸਾਨ ਉਹ ਛੱਲੀਆਂ ਕੁੱਟਣਾ ਬੜਾ ਜਾਣਦੇ ਆ, ਛੱਲੀਆਂ ਨੂੰ ਜਿਹੜੇ ਕੁੱਟਦੇ ਸੀ ਨਾ, ਕਾਮਰੇਡ ਜਗਦੀਸ਼ ਸਿੰਘ ਜੀ, ਡਾਕਟਰ ਅਨੂਪ ਜੀ ਸੀ, ਮੈਂ ਹਾਂ ਵਿੱਚ ਤੇ ਇੱਕ ਕਾਮਰੇਡ ਹਰਜੀਤ ਸਿੰਘ ਜੀ, ਇਦਾਂ ਕਰਕੇ ਸਾਨੂੰ ਕੁੱਟਿਆ ਸੀ ਥਾਣੇ ਦੇ ਵਿੱਚ ਤੇ 15-20 ਦਿਨ ਕੇ ਮੇਰੇ ਲੱਗੇ ਸੀ। ਉਹ ਵਾਕਿਆ ਜਿਹੜਾ ਨਾ ਅਸੀਂ ਜਾਣਦੇ ਆ ਇਹਨਾਂ ਗੱਲਾਂ ਨੂੰ ਸਾਥੀਓ, ਅਸੀਂ ਭੁੱਲੇ ਨਹੀਂ। ਇਹ ਕਰਕੇ ਹੱਡੀਆਂ ਤੁੜਾਉਣੀਆਂ ਵੀ ਜਾਣਦੇ ਆ ਤੇ ਸੱਟਾਂ ਲਵਾਉਣੀਆਂ ਵੀ ਜਾਣਦੇ ਤੇ ਮਰਨਾ ਵੀ ਜਾਣਦੇ। ਇਹ ਕੋਈ ਐਸੀ ਗੱਲ ਨਹੀਂ ਹੈਗੀ। ਸਾਡੇ ਵਾਸਤੇ ਪਹਿਲੀ ਵਾਰੀ ਨਹੀਂ ਲੱਗੀ ਇਹ ਗੱਲ ਕਿ ਮੇਰੇ ਵਾਸਤੇ ਪਹਿਲੀ ਵਾਰੀ ਗਈ, ਸਾਡੇ ਸਾਥੀ ਜਿਹੜੇ ਬੈਠੇ ਇਹਨਾਂ ਵਾਸਤੇ ਪਹਿਲੀ ਵਾਰੀ ਨਹੀਂ। ਇਹ ਲੜਾਈਆਂ ਦੇ ਘੋਲ ਜਿਹੜੇ ਆ, ਇਹ ਲਗਾਤਾਰ ਚੱਲਦੇ ਰਹਿਣੇ ਆ। ਤੇ ਅਸੀਂ ਤੇ ਜਿੱਦਣ ਤੁਰੇ ਆ, ਇਹ ਗੱਲ ਦੀ ਕਸਮ ਖਾਧੀ ਇਹ ਗੱਲਾਂ ਦੀ ਵੀ ਜਿੰਨਾ ਤੀਕਰ ਜਿੰਦੇ ਲੋਕਾਂ ਦੀ ਸੇਵਾ ਵਿੱਚ ਰਵਾਂਗੇ। ਇਹ ਤਾਂ ਨਹੀਂ ਕਰਾਂਗੇ ਵੀ ਭੱਜਾਂਗੇ, ਇਹ ਨਹੀਂ ਕਰਾਂਗੇ ਕਦੀ। ਲੋਕਾਂ ਦੀ ਸੇਵਾ ਵਿੱਚ ਰਵਾਂਗੇ ਤੇ ਲੋਕਾਂ ਦੀ ਹੀ ਸੇਵਾ ਕਰਾਂਗੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿਸੇ ਪ੍ਰਕਾਰ ਦੀ ਗੱਲ ਕਿ ਸਾਥੀਓ ਤੁਸੀਂ ਬੈਠੇ ਹੋ।
ਹਸਪਤਾਲ ਸਰਕਾਰੀ ਡਾਕਟਰ ਤੇ ਹੋਰ ਅਮਲੇ ਦੀਆਂ ਪੋਸਟਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਹਸਪਤਾਲ ਵਿੱਚ ਡਾਕਟਰ ਤੇ ਹੋਰ ਅਮਲੇ ਦੀਆਂ ਪੋਸਟਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਿਹੜੇ ਸਾਥੀ ਉੱਥੇ ਲੋਕਾਂ ਦੇ ਗਏ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਾਕੀ ਬਹਿ ਜਾਓ, ਬਾਕੀ।
ਸਿਵਲ ਸਰਜਨ ਸਾਡੇ ਕੋਲ ਆਏ ਆ, ਅਸੀਂ ਇੱਥੇ ਆਏ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਆ ਵੀ ਉਹ ਸਾਡੀ ਇਹਨਾਂ ਨਾਲ ਗੱਲਬਾਤ ਜਿਹੜੀ ਆ ਸੁਣੀ ਆ ਤੇ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਆਪਣੀ ਗੱਲ ਦੱਸੀ ਆ ਕਿ ਅਸੀਂ ਕੁਝ ਟੈਂਪਰੇਰੀ ਤੌਰ ਦੇ ਉੱਤੇ ਹੀ ਪ੍ਰਬੰਧ ਕੀਤਾ, ਕੁਝ ਕਰਦੇ ਹਾਂ। ਕੁਝ ਡਾਕਟਰ ਜਿਹੜੇ ਆ ਉਹਨਾਂ ਡੈਪੂਟੇਸ਼ਨ ਤੇ, ਉਹਨਾਂ ਦੱਸਿਆ ਕਿ ਅਸੀਂ ਤਿੰਨ ਡਾਕਟਰ ਇੱਥੇ ਭੇਜੇ ਆ। ਜਿਹੜੇ ਡਾਕਟਰ ਅੱਗੇ 3 ਦਿਨ ਇੱਥੇ ਸੀ ਜਾਂ 3 ਦਿਨ ਹੋਰ ਕਿਤੇ ਜਾਂਦੇ ਸੀ, ਉਹਨਾਂ ਨੂੰ ਇਹਨਾਂ ਨੇ ਲਗਾਤਾਰ ਇੱਥੇ ਜਿਹੜੀ ਉਹ ਬਾਹਰ ਦੀ ਡਿਊਟੀ ਕੱਟ ਕੇ ਤੇ ਇੱਥੇ ਡਿਊਟੀ ਲਾਈ ਆ। ਪਰ ਸਾਡੀ ਜਿਹੜੀ ਮੰਗ ਆ ਕਿ ਪਰਮਾਨੈਂਟ ਸਾਡੇ ਜਿਹੜੇ ਡਾਕਟਰ ਆ, ਜਿਹੜੀਆਂ ਪੋਸਟਾਂ ਭਰੀਆਂ ਜਾਣ, ਉਹ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਸਾਡੀ ਇਹ ਗੱਲ ਸਰਕਾਰ ਤੱਕ ਪਹੁੰਚਾਓ ਵੀ ਇੱਥੇ ਜਿਹੜੀਆਂ ਸਾਰੀਆਂ ਪੋਸਟਾਂ ਨੇ, ਭਾਵੇਂ ਉਹ ਡਰਾਈਵਰ ਦੀ ਆ, ਭਾਵੇਂ ਉਹ ਕਲਾਸ 4 ਦੀ ਆ, ਭਾਵੇਂ ਏਐਨਐਮ ਦੀ ਆ, ਬਾਕੀ ਜਿਹੜੇ ਅੱਠ ਡਾਕਟਰ ਨੇ ਪੋਸਟਾਂ ਨੇ, ਉਹਨਾਂ ਨੂੰ ਪਰਮਾਨੈਂਟ ਭਰ ਕੇ ਵੀ ਸਾਡੀ ਜਿਹੜੀ ਗੱਲ ਆ ਉਹ ਤੱਕ ਪਹੁੰਚਾਓ। ਉਹਨਾਂ ਨੇ ਜਿਹੜੀ ਸਾਨੂੰ ਗੱਲ ਦੱਸੀ ਆ ਕਿ ਉਹਨਾਂ ਦਾ ਆਪਣੇ ਇਹ ਐਫਰਟਸ ਜਿਹੜੇ ਆ ਆਪਣੇ ਤੌਰ ਤੇ ਪੂਰੇ ਕਰ ਰਹੇ ਆ ਤੇ ਕੁਝ ਡਾਕਟਰ ਆਏ ਆ, ਕੁਝ ਹੋਰ ਵੀ ਆ ਜਾਣਗੇ। ਪਰ ਸਾਡੀ ਜਿਹੜੀ ਡਿਮਾਂਡ ਆ, ਅਸੀਂ ਇਹ ਆਪਣੀ ਗੱਲ, ਆਪਣਾ ਧਰਨਾ ਉਦੋਂ ਤੱਕ ਅਸੀਂ ਜਾਰੀ ਰੱਖਣਾ ਜਦ ਤੱਕ ਪਰਮਾਨੈਂਟ ਪੋਸਟਾਂ ਜਿਹੜੀਆਂ ਸਾਡੀਆਂ ਇਹ ਭਰੀਆਂ।
ਤੇ ਯੂਨੀਅਨ ਦੇ ਨੁਮਾਇੰਦੇ ਬੈਠੇ ਆ, ਹੋਰ ਵੀ ਲੋਕ ਆਏ ਨੇ। ਮੈਂ ਗੁਰਦਾਸਪੁਰ ਤੋਂ ਸਿਵਲ ਸਰਜਨ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਇੱਥੋਂ ਦੀ ਜਿਹੜੀ ਸਮੱਸਿਆਵਾਂ ਦੱਸੀਆਂ ਇਹਨਾਂ ਨੇ ਵੀ ਆਹ ਸਮੱਸਿਆਵਾਂ ਹੈਗੀਆਂ, ਇਹ ਡਾਕਟਰ ਸਾਡੇ ਕੋਲ ਹੈ ਨਹੀਂ, ਉਹਦੇ ਤੋਂ ਬੜੇ ਵਿਸਤਾਰ ਨਾਲ ਸਾਡੀ ਗੱਲ ਇਹਨਾਂ ਨਾਲ ਹੋਈ ਹੈ। ਇਹ ਵੀ ਦੱਸਿਆ ਗਿਆ ਵੀ ਇਹੋ ਹੀ ਕਲਾਨੌਰ ਹਸਪਤਾਲ ਜਿਹੜਾ ਇਸ ਵੇਲੇ ਵੀ ਪੰਜਾਬ 'ਚ ਜਿਹੜਾ ਤੀਜੇ ਨੰਬਰ ਤੇ ਚੱਲ ਰਿਹਾ ਹੈ। ਉਸ ਤੋਂ ਬਾਅਦ ਜਿਹੜੇ ਡਾਕਟਰ ਜਿਹੜੇ ਹੈਗੇ ਆ, ਸਾਰੇ ਡਾਕਟਰ ਜਿਹੜੇ ਇੱਥੇ ਕੁਝ ਮੌਜੂਦ ਹੈ, ਬੱਚਿਆਂ ਵਾਲੇ ਡਾਕਟਰ ਵੀ ਨੇ। ਕੁਝ ਡਾਕਟਰਾਂ ਦੀ ਤਿੰਨ ਤਿੰਨ ਡਿਊਟੀ ਇੱਧਰ ਉੱਧਰ ਲੱਗੀ ਸੀ, ਉਹ ਸਾਰੀ ਮੈਂ 3-4 ਦਿਨ ਪਹਿਲੇ ਹੀ ਸਾਰੀਆਂ ਕਰ ਦਿੱਤੀਆਂ ਵੀ ਲਗਾਤਾਰ ਉਹ ਡਿਊਟੀ ਇੱਥੇ ਰਹੇਗੀ। ਐਮਰਜੈਂਸੀ ਡਾਕਟਰਾਂ ਦੀ ਇੱਥੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਆਉਂਦੀ ਹੈ, ਇਹਨਾਂ ਦੇ ਕਹਿਣ ਦਾ ਮੁਤਾਬਕ ਹੈ ਕਿ ਨਹੀਂ ਮਿਲਦੇ। ਉਹਨਾਂ ਡਾਕਟਰਾਂ ਨੂੰ ਜਿਹੜਾ ਹੈ, ਤਿੰਨ ਡਾਕਟਰ ਜਿਹੜੇ ਆ ਮੇਰੇ ਵੱਲੋਂ ਜਿਹੜੇ ਪੱਕੇ ਤੌਰ ਦੇ ਉੱਤੇ ਲਾ ਦਿੱਤੇ ਗਏ ਆ ਵੀ ਤਾਂ ਕਿ ਐਮਰਜੈਂਸੀ ਕਿਸੇ ਨੂੰ ਵੀ ਕੋਈ ਵੀ ਸਮੱਸਿਆ ਨਾ ਹੋਵੇ। ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆਪਾਂ ਡੀਸੀ ਸਾਹਿਬ ਨਾਲ ਵੀ, ਏਡੀ ਸਾਹਿਬ ਨਾਲ ਵੀ, ਉਹਨਾਂ ਵੱਲੋਂ ਵੀ ਜਿਹੜੇ ਆ ਉਪਰਾਲੇ ਕੀਤੇ ਜਾ ਰਹੇ ਹਨ, ਲਿਖ ਕੇ ਭੇਜਿਆ ਜਾ ਔਰ ਬਹੁਤ ਜਲਦੀ ਦੋ ਡਾਕਟਰ ਜਿਹੜੇ ਹੋਰ ਇੱਥੇ ਜਲਦੀ ਆ ਜਾਣਗੇ। ਇਸ ਕਰਕੇ ਇੱਥੇ